ਆ ਡੱਬਾ ਦੇਖੋ, ਸਾਰੇ ਮੀਡੀਆ ਨੂੰ ਦਿਖਾ ਦਈਏ, ਡੱਬਾ ਬਿਲਕੁਲ ਖਾਲੀ ਹੈ।
ਦੇਖੋ, ਪਾਣੀ ਕਿੰਨਾ ਸਾਫ਼ ਪਾਣੀ ਹੈ। ਇਹ ਚ ਸੀਟੀਪੀ ਦਾ ਪਾਣੀ ਮਿਕਸ ਹੋ ਚੁੱਕਾ ਹੈ ਜੀ, ਨੌਂ ਕਰੋੜ ਲੀਟਰ ਪਾਣੀ। ਆ ਦੇਖੋ ਜੀ, ਅੱਠ ਸੌ ਚਾਲੀ ਟੀਡੀਐਸ। ਬੁੱਢੇ ਨਾਲੇ ਦੀ ਟੀਡੀਐਸ ਇੱਕੀ ਸੌ ਤੱਕ ਮਨਜ਼ੂਰ ਹੈ ਜੀ, ਅੱਠ ਸੌ ਚਾਲੀ ਆ ਰਿਹਾ, ਅੱਠ ਸੌ ਚਾਲੀ।
ਤੁਸੀਂ ਇਹ ਸਾਬਤ ਸਾਬਤ ਕਰ ਰਹੇ ਹੋ ਕਿ ਇਹ ਜਿਹੜਾ ਪਾਣੀ ਹੈ, ਇਹ ਸਾਫ਼ ਹੈ ਬੁੱਢੇ ਨਾਲੇ ਦਾ?
ਅਗਰ ਕਿਸੇ ਨੂੰ ਕੋਈ ਸ਼ਿਕਾਇਤ ਹੈ ਹਿੰਦੁਸਤਾਨ ਦੇ ਲੋਕ ਨੂੰ, ਉਹ ਆ ਕੇ ਸਾਨੂੰ ਮਿਲੇ, ਅਸੀਂ ਉਹਨੂੰ ਦਿਖਾਵਾਂਗੇ ਵੀ ਆਹ ਦੇਖੋ ਪਾਣੀ ਕਿਸ ਤਰ੍ਹਾਂ ਅਸੀਂ ਟ੍ਰੀਟਡ ਕਰਦੇ ਹਾਂ। ਅਸੀਂ ਗੰਦਾ ਨਹੀਂ ਕਰਦੇ, ਅਸੀਂ ਪਾਣੀ ਸਾਫ਼ ਕਰਦੇ ਹਾਂ।
ਇਹ ਪਰਨਾਲਾ ਜਿਹੜਾ ਵਗ ਰਿਹਾ, ਕਿਉਂਕਿ ਇਹ ਵੀ ਇਹ ਇਹ ਪਾਣੀ ਤਾਂ ਗੰਦਲਾ ਹੈ ਨਾ?
ਨਹੀਂ, ਇਹ ਪਾਣੀ ਗੰਦਲਾ। ਜਦੋਂ ਦੋ ਪਾਣੀ ਜਿੱਥੇ ਵੀ ਮਿਲਣੇ ਆ, ਉੱਥੇ ਅਲੱਗ-ਅਲੱਗ ਦਿਖਣਗੇ। ਪਾਣੀ ਭਰ ਕੇ ਵੀ ਸਾਫ਼ ਹੋਊਗਾ। ਇਹ ਐਮਸੀਐਲ ਦਾ ਪਾਣੀ, ਸਰਕਾਰ ਦਾ ਪਾਣੀ, ਲੈਟਰਿਨ ਬਾਥਰੂਮ ਦਾ ਪਾਣੀ, ਉਹ ਪਾਣੀ।
ਤੁਸੀਂ ਦੇਖੋ, ਦਰਿਆ ਦੇ ਵਿੱਚ ਕੈਮਰਾ ਮਾਰ ਕੇ ਪੰਜ ਪੰਜ ਸੱਤ ਸੱਤ ਫੁੱਟ ਦੀ ਗਾਰ ਜੰਮੀ ਹੋਈ ਹੈ। ਅੱਜ ਕਿੰਨੇ ਸਾਲ ਹੋ ਗਏ ਦਰਿਆ ਦੇ ਵਿੱਚ ਗਾਰ ਜੰਮੀ ਨੂੰ, ਹੁਣ ਜਾ ਕੇ ਕੁਝ ਸਾਫ਼ ਹੋਣਾ ਜਿਹੜਾ ਇਹ ਸ਼ੁਰੂ ਹੋਇਆ।
ਲੁਧਿਆਣਾ ਦੀ ਡਾਈਂਗ ਇੰਡਸਟਰੀ ਹਮੇਸ਼ਾ ਸਵਾਲਾਂ ਦੇ ਘੇਰੇ ਵਿੱਚ ਰਹੀ ਹੈ। ਕਈ ਵਾਰ ਪ੍ਰਦੂਸ਼ਣ ਡਿਪਾਰਟਮੈਂਟ ਨੇ ਡਾਈਂਗ ਇੰਡਸਟਰੀ ਤੇ ਕਾਰਵਾਈ ਵੀ ਕੀਤੀ ਔਰ ਲਗਾਤਾਰ ਡਾਈਂਗ ਇੰਡਸਟਰੀ ਨਿਸ਼ਾਨੇ ਤੇ ਰਹੀ ਹੈ। ਇੱਕ ਵਾਰ ਤਾਂ ਇਹੋ ਜਿਹਾ ਸਮਾਂ ਆਇਆ ਕਿ ਡਾਈਂਗ ਇੰਡਸਟਰੀ ਦੇ ਜਿਹੜੇ ਸਨਅਤਕਾਰ ਹੈ, ਉਹਨਾਂ ਨੇ ਆਖ ਦਿੱਤਾ ਕਿ ਉਹ ਡਾਈਂਗ ਇੰਡਸਟਰੀ ਹੀ ਬੰਦ ਕਰ ਦੇਣਗੇ। ਪਿਛਲੇ ਦਿਨਾਂ ਦੇ ਵਿੱਚ ਕਾਫੀ ਮਾਹੌਲ ਵੀ ਤਣਾਅਪੂਰਨ ਰਿਹਾ। ਮੇਰੇ ਨਾਲ ਡਾਈਂਗ ਇੰਡਸਟਰੀ ਦੇ ਸਨਅਤਕਾਰ ਨੇ ਅਸ਼ੋਕ ਮੱਕੜ ਜੀ, ਹੱਥ 'ਚ ਗਲਾਸ ਹੈ। ਤੁਸੀਂ ਇਹ ਸਾਬਤ ਸਾਬਤ ਕਰ ਰਹੇ ਹੋ ਕਿ ਇਹ ਜਿਹੜਾ ਪਾਣੀ ਹੈ, ਇਹ ਸਾਫ਼ ਹੈ ਬੁੱਢੇ ਨਾਲੇ ਦਾ?
ਚੇਅਰਮੈਨ ਯਾਰ। ਦੇਖੋ ਜੀ, ਮੈਂ ਪਾਣੀ ਜਿਹੜਾ ਹੈ ਤੁਹਾਡੇ ਸਾਹਮਣੇ, ਸਾਰੀ ਪ੍ਰੈਸ ਦੇ ਸਾਹਮਣੇ ਦਰਿਆ ਚੋਂ ਭਰਿਆ। ਇੱਕ ਵਾਰੀ ਨਹੀਂ, ਅੱਜ ਮੇਰਾ ਖਿਆਲ ਪਾਣੀ ਇਹ ਚਾਰ ਪੰਜ ਵਾਰੀ ਅਸੀਂ ਭਰ ਕੇ ਦਿਖਾ ਚੁੱਕੇ ਹਾਂ। ਅਗਰ ਦੁਬਾਰਾ ਕਹੋ ਹੁਣ ਵੀ ਤੁਹਾਡੇ ਸਾਹਮਣੇ ਭਰਿਆ, ਫਿਰ ਡੋਲੂ ਸਿੱਟ ਦੇਣਾ। ਜਿੱਥੇ ਕਹੋ ਦਰਿਆ ਦੇ ਵਿੱਚ ਡੋਲੂ ਸਿੱਟ ਕੇ ਪਾਣੀ ਭਰ ਕੇ ਦਿਖਾ ਦਿੰਦੇ ਆ ਵੀ ਪਾਣੀ ਕਿਸ ਤਰ੍ਹਾਂ ਸਾਫ਼ ਤੇ ਚਿੱਟਾ ਪਿਆ। ਔਰ ਲੇਕਿਨ ਜਿਹੜਾ ਬਲੇਮ ਲਗਾਉਂਦੇ ਡਾਈਂਗ ਇੰਡਸਟਰੀ ਤੇ, ਬਿਲਕੁਲ ਹੀ ਗਲਤ। ਉਹ ਇਹ ਲਗਾਉਂਦੇ ਜੀ ਡਾਈਂਗ ਇੰਡਸਟਰੀ ਨੇ ਪਾਣੀ ਖਰਾਬ ਕੀਤਾ। ਡਾਈਂਗ ਇੰਡਸਟਰੀ ਜਿਹੜੀ ਹੈ, ਸਾਲ ਦਾ ਸੱਠ ਕਰੋੜ ਰੁਪਈਆ, ਇੱਕ ਛੋਟੀ ਅਮਾਉਂਟ ਨਹੀਂ, ਪੰਜ ਕਰੋੜ ਰੁਪਇਆ ਮਹੀਨੇ ਦਾ ਲਗਾ ਕੇ ਪਾਣੀ ਜਿਹੜਾ ਸਾਫ਼ ਕਰਦੀ ਏ। ਪਲਾਂਟ ਲਗਾਏ ਨੇ ਜਿਹਦੇ ਵਿੱਚ ਬਿਜਲੀ ਦੇ ਬਿੱਲ, ਕੈਮੀਕਲ, ਲੇਬਰਾਂ, ਸਾਰੇ ਖਰਚੇ ਜਿਹਦੇ ਤੇ ਪੈ ਕੇ ਸੱਠ ਕਰੋੜ ਰੁਪਇਆ ਸਾਲ ਦਾ ਲਗਭਗ ਖਰਚ ਹੁੰਦਾ ਹੈ। ਲੇਕਿਨ ਕੁਝ ਸ਼ਰਾਰਤੀ ਤੱਤਵ ਜਿਹੜੇ ਹਿੰਦੁਸਤਾਨ ਦੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ, ਗੁੰਮਰਾਹ ਕਰਕੇ ਇਹ ਕਹਿੰਦੇ ਜੀ ਡਾਈਂਗ ਇੰਡਸਟਰੀ ਨੇ ਜਿਹੜਾ ਪਾਣੀ ਇਹ ਖਰਾਬ ਕੀਤਾ ਹੈ। ਜਦ ਕਿ ਡਾਈਂਗ ਇੰਡਸਟਰੀ ਤੁਹਾਡੇ ਸਾਹਮਣੇ ਇੱਕ ਕਿਲੋਮੀਟਰ 'ਚ ਪਾਣੀ ਸਗੋਂ ਜਿਹੜਾ ਗੰਦਾ ਹੈ, ਸ਼ਹਿਰ ਦੇ ਵਿੱਚ ਹਜ਼ਾਰਾਂ ਤਰ੍ਹਾਂ ਦੀ ਇੰਡਸਟਰੀ ਉਹਨੂੰ ਡਿਲੂਟ ਕਰਦਾ, ਡਿਲੂਟ ਕਰਕੇ ਚਿੱਟਾ ਪਾਣੀ ਉਹਦੇ ਵਿੱਚ ਮਿਲਾ ਕੇ ਉਸ ਪਾਣੀ ਨੂੰ ਜਿਹੜਾ ਸਾਫ਼ ਕਰਦਾ, ਚਿੱਟਾ ਨਜ਼ਰ ਤੁਹਾਡੇ ਸਾਹਮਣੇ ਦਰਿਆ ਚੋਂ ਭਰ ਕੇ ਤਸਵੀਰ ਹੈ। ਸਾਰੀ ਪ੍ਰੈਸ ਅੱਜ ਸ਼ਹਿਰ ਦੇ ਗਵਾਹ ਹੈ, ਮੇਰੇ ਸਾਹਮਣੇ ਖੜੀ ਸਾਰੀ ਪ੍ਰੈਸ ਸ਼ਹਿਰ ਦੇ ਸਾਰੇ।
ਪਰ ਮੱਕੜ ਸਾਹਿਬ, ਅ- ਅੱਜ ਇਹ ਕਿਉਂ ਦਿਖਾ ਰਹੇ ਹੋ? ਅ,
ਅੱਜ ਇਸ ਕਰਕੇ ਦਿਖਾ ਰਿਹਾ ਕਿਉਂਕਿ ਜਿਹੜੇ ਲੋਕ ਨੇ ਉਹ ਗੁੰਮਰਾਹ, ਕੁਝ ਲੋਕ ਸ਼ਰਾਰਤੀ, ਮੈਂ ਪਹਿਲਾਂ ਕਿਹਾ, ਉਹ ਗੁੰਮਰਾਹ ਕਰਦੇ ਹਿੰਦੁਸਤਾਨ ਦੇ ਲੋਕਾਂ ਨੂੰ ਵੀ ਧਰਨੇ ਦੇਵਾਂਗੇ ਅਸੀਂ ਸਰਕਾਰ ਦੇ ਖਿਲਾਫ, ਇਹ ਕਰਾਂਗੇ, ਉਹ ਕਰਾਂਗੇ ਸਰਕਾਰ ਦੇ ਖਿਲਾਫ, ਜਦ ਕਿ ਡਾਈਂਗ ਇੰਡਸਟਰੀ ਜਿਹੜੀ ਉਹਦਾ ਕਸੂਰ ਹੀ ਕੋਈ ਨਹੀਂ। ਇੱਕ ਉਹਨਾਂ ਨੂੰ ਮੁੱਦਾ ਲੱਭਿਆ, ਡਾਈਂਗ ਇੰਡਸਟਰੀ ਨੇ ਪਾਣੀ ਗੰਦ ਕੀਤਾ, ਕਿਉਂਕਿ ਇਹ ਰੰਗਾਈ ਦਾ ਕੰਮ ਕਰਦੇ ਨੇ। ਇਹ ਸੋਚਦੇ ਵੀ ਕਾਲਾ ਪਾਣੀ, ਇਹ ਤਾਂ ਪਤਾ ਨਹੀਂ ਕਾਲਾ ਰੰਗ ਡਾਈਂਗ ਇੰਡਸਟਰੀ ਨੇ ਪਾਤਾ। ਤੁਸੀਂ ਦੇਖੋ, ਦਰਿਆ ਦੇ ਵਿੱਚ ਕੈਮਰਾ ਮਾਰ ਕੇ ਪੰਜ ਪੰਜ ਸੱਤ ਸੱਤ ਫੁੱਟ ਦੀ ਗਾਰ ਜੰਮੀ ਹੋਈ ਏ। ਅੱਜ ਕਿੰਨੇ ਸਾਲ ਹੋ ਗਏ ਦਰਿਆ ਦੇ ਵਿੱਚ ਗਾਰ ਜੰਮੀ ਨੂੰ, ਹੁਣ ਜਾ ਕੇ ਕੁਝ ਸਾਫ਼ ਹੋਣਾ ਜਿਹੜਾ ਇਹ ਸ਼ੁਰੂ ਹੋਇਆ, ਕਿ ਉਹ ਵੀ ਸੰਤ ਸੀਚੇਵਾਲ ਜਿਹੜੇ ਐਮਪੀ ਨੇ, ਉਹ ਵਿਚਾਰੇ ਰਾਤ ਦਿਨ ਲੱਗੇ ਹੋਏ ਨੇ। ਅਗਰ ਇਹ ਜਿਹੜੇ ਬੰਦੇ ਨੇ ਡਾਇੰਗ ਇੰਡਸਟਰੀ ਦੇ ਖਿਲਾਫ ਇਲਜ਼ਾਮ ਲਗਾਉਂਦੇ ਜਾਂ ਇੰਡਸਟਰੀ ਨੂੰ ਖਰਾਬ ਕਰਨਾ ਚਾਹੁੰਦੇ ਨੇ, ਔਰ ਉਹ ਆ ਕੇ ਇਹਨਾਂ ਦੀ ਹੈਲਪ ਕਿਉਂ ਨਹੀਂ ਕਰਦੇ? ਸੀਚੇਵਾਲ ਜੀ ਦਰਿਆ ਸਫਾਈ ਵੱਲ ਲੱਗਣ, ਦਰਿਆ ਸਾਫ਼ ਕਰਨ। ਜਿਹੜੀ ਐਨਜੀਓ ਟੀਮ ਹੈ, ਅਗਰ ਕਿਸੇ ਨੂੰ ਕੋਈ ਸ਼ਿਕਾਇਤ ਹੈ ਹਿੰਦੁਸਤਾਨ ਦੇ ਲੋਕ ਨੂੰ, ਉਹ ਆ ਕੇ ਸਾਨੂੰ ਮਿਲੇ, ਅਸੀਂ ਉਹਨੂੰ ਦਿਖਾਵਾਂਗੇ ਵੀ ਆਹ ਦੇਖੋ ਪਾਣੀ ਕਿਸ ਤਰ੍ਹਾਂ ਅਸੀਂ ਟਰੀਟਡ ਕਰਦੇ ਹਾਂ। ਅਸੀਂ ਗੰਦਾ ਨਹੀਂ ਕਰਦੇ, ਅਸੀਂ ਪਾਣੀ ਸਾਫ਼ ਕਰਦੇ ਹਾਂ।
ਨਹੀਂ, ਇਹਦਾ ਇਹਦਾ ਮਤਲਬ ਕਿ ਅਹ, ਜਿਹੜਾ ਨਗਰ ਨਿਗਮ ਵਿਭਾਗ ਹੈ, ਪ੍ਰਸ਼ਾਸਨ ਹੈ, ਉਹ ਬੁੱਢੇ ਨਾਲੇ ਨੂੰ ਸਾਫ਼ ਨਹੀਂ ਕਰਦਾ।
ਸਗੋਂ
ਇਹ ਕਹਿੰਦੇ ਗਾਰਦ ਜੰਮੀ ਹੈ, ਅਸੀਂ ਇਹਦੇ ਵਿੱਚ ਕੈਮੀਕਲ ਯੁਕਤ ਪਾਣੀ ਨਹੀਂ ਪਾ ਰਹੇ, ਲੋਕੀ ਬਦਨਾਮ ਕਰਦੇ ਨੇ।
ਨਹੀਂ ਨਹੀਂ, ਅਸੀਂ ਕੈਮੀਕਲ ਅਸੀਂ ਪਾਣੀ ਟਰੀਟ ਕਰਕੇ ਪਾ ਰਹੇ ਹਾਂ। ਸਾਰੇ ਪੋਲੂਸ਼ਨ ਬੋਰਡ ਦੇ ਪੈਰਾਮੀਟਰਾਂ ਦੇ ਮੁਤਾਬਕ ਅਸੀਂ ਪਾਣੀ ਪਾ ਰਹੇ ਹਾਂ, ਕੋਈ ਅਸੀਂ ਗਲਤ ਪਾਣੀ ਨਹੀਂ ਪਾ ਰਹੇ। ਸਾਡੀ ਇੰਡਸਟਰੀ ਨੇ ਅੱਜ ਤੁਸੀਂ ਸਵਾਲ ਕੀਤਾ ਅੱਜ ਹੀ ਕਿਉਂ ਕੀਤਾ? ਅੱਜ ਤਿੰਨ ਦਸੰਬਰ ਨੂੰ ਤਿੰਨ ਦਸੰਬਰ ਨੂੰ ਸਾਡੇ ਖਿਲਾਫ ਉਹਨਾਂ ਨੇ ਧਰਨਾ ਦਿੱਤਾ ਸੀ। ਅਸੀਂ ਤਿੰਨ ਦਸੰਬਰ ਨੂੰ ਸਾਲ ਬਾਅਦ ਦਿਖਾਉਂਦਾ ਵੀ ਸਾਡਾ ਬੁੱਢਾ ਦਰਿਆ ਬਿਲਕੁਲ ਸਾਫ਼ ਹੈ। ਔਰ ਇੰਡਸਟਰੀ ਹਮੇਸ਼ਾ ਪਾਣੀ, ਅਸੀਂ ਇੱਥੇ ਖੁਦ ਰਹਿੰਦੇ ਹਾਂ, ਖੁਦ ਅਸੀਂ ਇਸ ਐਨਵਾਇਰਮੈਂਟ ਵਿੱਚ ਰਹਿੰਦੇ ਹਾਂ, ਕੋਈ ਸਾਨੂੰ ਇਹ ਨਹੀਂ ਕਿ ਅਸੀਂ ਕਿਸੇ ਜਾਣਬੁੱਝ ਕੇ ਗੰਦਾ ਕਰਨਾ। ਮੈਂ ਪੰਜਾਬ ਦੇ ਸਾਰੇ ਨਾਲੇ ਦੇਖੇ, ਮੈਂ ਬੱਦੀ ਵੀ ਗਿਆ, ਬੱਦੀ ਦੀ ਇੰਡਸਟਰੀ ਕਦੇ ਕੋਈ ਗੱਲ ਨਹੀਂ ਕਰਦਾ, ਅੰਮ੍ਰਿਤਸਰ ਦੀ ਇੰਡਸਟਰੀ ਕਦੇ ਕੋਈ ਗੱਲ ਨਹੀਂ ਕਰਦਾ, ਜਲੰਧਰ ਦੀ ਇੰਡਸਟਰੀ ਕਦੇ ਕੋਈ ਗੱਲ ਨਹੀਂ ਕਰਦਾ, ਔਰ ਨਾ ਹੀ ਕੋਈ ਡੇਰਾ ਬੱਸੀ ਦੀ ਇੰਡਸਟਰੀ ਦੀ ਗੱਲ ਕਰਦਾ।
ਪਰ ਉੱਥੇ ਬੁੱਢਾ ਨਾਲਾ ਨਹੀਂ ਹੈਗਾ ਨਾ, ਇੱਥੇ ਬੁੱਢਾ ਨਾਲਾ ਸ਼ਹਿਰ ਦੇ ਵਿੱਚ।
ਬੁੱਢਾ ਨਾਲਾ ਜਿੱਥੇ ਸੀਵਰੇਜ ਹੈ, ਜਿੱਥੇ ਸੀਵਰੇਜ ਹੈ, ਮੈਂ ਤੁਹਾਨੂੰ ਦੱਸਣਾ, ਉੱਥੇ ਬੁੱਢਾ ਦਰਿਆ ਹੈ।
ਦਰਿਆ ਤੇ ਪਾਣੀ ਤੇ ਜਾਂਦਾ ਹੀ ਹੈ ਕਿਤੇ ਨਾ।
ਜਿੱਥੇ ਸ਼ਹਿਰ ਦੇ ਵਿੱਚ ਸੀਵਰੇਜ ਸਿਸਟਮ ਹੈਗਾ, ਉਹਦਾ ਪਾਣੀ ਕਿਸੇ ਨਾ ਕਿਸੇ ਦਰਿਆਵਾਂ 'ਚ ਜਾਂਦਾ, ਪੂਰਾ ਹਿੰਦੁਸਤਾਨ ਦਾ, ਪੂਰੇ ਵਰਲਡ ਦਾ।
ਅੱਛਾ, ਜਿਹੜੀ ਪ੍ਰਦੂਸ਼ਣ ਡਿਪਾਰਟਮੈਂਟ ਕਈ ਇੰਡਸਟਰੀ ਤੇ ਕਾਰਵਾਈ ਕਰਦਾ ਹੈ, ਕਈਆਂ ਤੇ ਅਹ, ਕਈ ਡਾਈਂਗ ਇੰਡਸਟਰੀਆਂ ਨੂੰ ਘੇਰੇ 'ਚ ਵੀ ਲਿਆ, ਆਂਕੜੇ ਨੇ ਵੀ ਇਹ ਸੀਵਰੇਜ ਦੇ ਜ਼ਰੀਏ ਪਾਣੀ ਪਾਉਂਦੇ ਨੇ, ਉਹ ਉਹ ਕਿਹੜੀ ਇੰਡਸਟਰੀ ਹੈ?
ਉਹ ਅਨਆਥੋਰਾਈਜ਼ ਅਨਆਥੋਰਾਈਜ਼ ਯੂਨਿਟ ਹੈ, ਜਿਨ੍ਹਾਂ ਕੋਲ ਨਾ ਕੰਸੈਂਟ ਹੈ, ਨਾ ਕੋਈ ਪੋਲੂਸ਼ਨ ਬੋਰਡ ਦੀ, ਨਾ ਕੋਈ ਐਮਸੀਐਲ ਦੀ। ਉਹ ਇੰਡਸਟਰੀ ਜਿਹੜੀ ਹੈਗੀ ਆ, ਉਹ ਕੰਸੈਂਟ ਵਿਦਆਊਟ ਕੰਸੈਂਟ ਚੱਲਦੀ ਹੈ। ਉਹ ਇੰਡਸਟਰੀ ਦੇ ਹਮੇਸ਼ਾ ਪੋਲੂਸ਼ਨ ਫੜ ਲੈਂਦਾ ਉਹਨੂੰ।
ਚਲੋ, ਇਹ ਇਹ ਬੁੱਢਾ ਦਰਿਆ ਹੈ, ਇਹ ਬੁੱਢਾ ਨਾਲਾ ਹੈ ਔਰ ਇਸ ਜਗ੍ਹਾ ਤੇ ਆ ਕੇ ਅੱਜ ਸਨਅਤਕਾਰਾਂ ਨੇ ਇਹ ਸਾਬਿਤ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਇਸ ਦੇ ਵਿੱਚ ਜਿਹੜਾ ਪਾਣੀ ਵਗ ਰਿਹਾ ਉਹ ਬਿਲਕੁਲ ਸਾਫ਼ ਹੈ।
ਵੀ ਉਹ ਦੇਖੋ ਪਾਣੀ ਜਿਹੜਾ ਆ ਰਿਹਾ, ਉਹ
ਔਰ ਦੂਜੇ ਪਾਸੇ ਇੱਕ
ਇਹ ਐਸਟੀਪੀ ਦਾ ਪਾਣੀ,
ਪਾਣੀ ਕਿਹੜਾ ਆ ਰਿਹਾ, ਉਹ ਦੇਖੋ ਪਾਣੀ, ਉਹ ਪਾਣੀ ਕਿਹੜਾ ਆ ਰਿਹਾ ਕਮਲ?
ਜਿਹੜਾ ਐਸਟੀਪੀ ਦਾ ਪਾਣੀ ਹੈ,
ਐਮਸੀਐਲ ਦਾ, ਐਸਟੀਪੀ ਦਾ।
ਇਹ ਪਰਨਾਲਾ ਜਿਹੜਾ ਵਗ ਰਿਹਾ, ਕਿਉਂਕਿ ਇਹ ਵੀ ਇਹ ਇਹ ਪਾਣੀ ਤਾਂ ਗੰਦਲਾ ਹੈ ਨਾ।
ਨਹੀਂ, ਇਹ ਪਾਣੀ ਗੰਦਲਾ, ਜਿੱਥੋਂ ਵੀ ਦੋ ਪਾਣੀ ਜਿੱਥੇ ਵੀ ਮਿਲਣੇ ਆ, ਉੱਥੇ ਅਲੱਗ-ਅਲੱਗ ਦਿਖਣਗੇ। ਪਾਣੀ ਭਰ ਕੇ ਦੇਖੋ ਵੀ ਸਾਫ਼ ਹੋਊਗਾ। ਇਹ ਐਮਸੀਐਲ ਦਾ ਪਾਣੀ ਸਰਕਾਰ ਦਾ ਪਾਣੀ ਹੈ, ਲੈਟਰਿਨ ਬਾਥਰੂਮ ਦਾ ਪਾਣੀ ਹੈ, ਉਹ ਪਾਣੀ ਹੈ।
ਸੋ ਕੈਮਰਾਮੈਨ ਰਾਜਵਿੰਦਰ ਟੋਨੀ ਦੇ ਨਾਲ ਨਵੀਨ ਸ਼ਰਮਾ, PTC news, Ludhiana.